ਬਣਾ ਅਰੇ ਤੁਮ ਆਪੋ ਕਿਹਾ ਕਿ ਜਮਾ ਦੇ ਫੋਟੋ ਆਪਾਂ ਗੱਲ ਕਰ ਲਈਏ ਮਰਾ ਤੁਹਾਡੇ ਨਾਲ ਤੇ ਜੀ ਨੂੰ ਕਹਿੰਦੇ ਐ ਭਾਜੀ ਆਹ ਦੇਖੋ ਜਲਾਲਾਬਾਦ ਆਹ ਬਾਗ ਹੁੰਦਿਆ ਆਹ ਭਾਈ ਸਾਡੇ ਮਿਲ ਗਿਆ ਅੱਜ ਇਹ ਭਾਈ ਜਲਾਲਾਬਾਦ ਤੋਂ ਜਮਾ ਪਾਕਿਸਤਾਨ ਦੇ ਬਾਗ ਆਹ ਜੀਰੋ ਲੈ ਜਿੰਦੀ ਨੂੰ ਚਾਲੇ ਪਾਤੇ ਆ ਹੁਣ ਪੈਰ ਦਿੱਤੀ ਨਾ ਮੇਰਾ ਵੀ ਪੰਜਾਬੀਓ ਪਾਉਂਦੇ ਮਸਲਾ ਥੋੜੀ ਹੋਰ ਤੇ ਆ ਕੇ ਖੜ ਗਿਆ ਨਵੇਂ ਨਵੇਂ ਹਕਮਾਂ ਨਵੇਂ ਨਵੇਂਆਂ ਨੀਤੀਆਂ ਨਵੇਂ ਨਵੇਂ ਇੱਕ ਰੂਪ ਤੁਹਾਨੂੰ ਖਤਮ ਕਰ ਲਈ ਆ ਰਿਹਾ ਮੇਰਾ ਵੀਰ ਬਹੁਤ ਸਥਿਤੀ ਗੰਧੀਰ ਬਣੀ ਹੋਈ ਹੈ ਆਪਾਂ ਨਾ ਆਇਆ ਜੀ ਹਾਲਾ ਕਿ ਟਾਈਫਾਇਡ ਆਪਾਂ ਨੇ ਲੋ ਬਿਮਾਰ ਸੀਗਾ ਪਰ ਮੈਂ ਕਹਿੰਦਾ ਨਹੀਂ ਕੋਈ ਗੱਲ ਨਹੀਂ ਜਦੋਂ ਭੀੜ ਪਈ ਹੋਵੇ ਨਾ ਧਰਤੀ ਦੇ ਉੱਤੇ ਤੇ ਧੀ ਰਪੈਂਦੀ ਆ ਆ ਕੇ ਆਪਦੇ ਲੋਕਾਂ ਦੇ ਫਿਰ ਤਾਂ ਚਾਹੇ ਬੰਦਾ ਵੱਡਿਆ ਵੀ ਪਿਆ ਹੋਵੇ ਫਿਰ ਤੁਰ ਨਹੀਂ ਪੈਂਦਾ ਬਾਈ ਸੋ ਇਹ ਵੀ ਕਹਿੰਦਾ ਮੈਂ ਕਿ ਚੱਲਦੇ ਆਪਾਂ ਨੇ ਦਿੱਲੀ ਨੂੰ ਚੱਲਦੇ ਆ ਤੁਹਾਨੂੰ ਭਾਈ ਜੀ ਕੀਲਾ ਭਾਈ ਓਕੇ ਤੁਸੀਂ ਹਰ ਹਾਲ ਦੇ ਵਿੱਚ ਅੱਜ ਰਾਤ ਨੂੰ ਦਿਨ ਹੀ ਤੜਕੇ ਸੁਨੇਹਾ ਜਿੱਥੇ ਜਿੱਥੋਂ ਆਪਾਂ ਨਿਕੜੇ ਕੋੜਾ ਦੁਬਕਾਇਆ ਜਾ ਰਿਹਾ ਡਰਾਇਆ ਜਾ ਰਿਹਾ ਜੀ ਬੈਰੀ ਕਿੜ ਲਾਦੇ ਜੀ ਦਿਲ ਲਾਦੇ ਜੀ ਔਰ ਡਾਂਸ ਛੱਡੀ ਜਾਂਦੇ ਆ ਜੀ ਉੱਥੇ ਆ ਹੋ ਜੂਗਾ ਕੋਈ ਗੱਲ ਨਹੀਂ ਆ ਰਹੇ ਹੱਦ ਲਗੇ ਪਿਆਰ ਰਹੀ ਪਹਿਲਾਂ ਵੀ ਕਈ ਵਾਰੀ ਆਏ ਆ ਚੜ ਕੇ ਜੋਦੇ ਤੇ ਤੈਨੂੰ ਫੱਤੇ ਕਰਕੇ ਗਏ ਆ ਫੇਰ ਆ ਰਹੇ ਆ ਜੋ ਪੰਜਾਬ ਦੇ ਨੌਜਵਾਨੋ ਆਪਣੇ ਹੱਕਾ ਖਾਤਰ ਜਾਣਾ ਆਪਣੀ ਮੋਹਰ ਖਾਤਰ ਭਿਆਨ ਨਸਲਾ ਫਸਲਾ ਆਪਣੇ ਰਜ਼ੀਦਾਰ ਨੂੰ ਬਚਾਉਣ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਜਾਣਾ ਆਪਣੀਆਂ ਨਸਲਾਂ ਆਪਣੀ ਹੋਦ ਨੂੰ ਆਪਣੀ ਪਛਾਣ ਨੂੰ ਬਚਾਉਣ ਜਾਣਾ ਸੋ ਬਾਈ ਹੁਣ ਕੱਲ ਨੂੰ ਵੱਡੇ ਪੱਦਰ ਦੇ ਉੱਤੇ ਸਾਡੇ ਬਜ਼ੁਰਗਾਂ ਦੇਖੋ ਫਾਇਲ ਕਦ ਚੱਲ ਕੇ ਆਵੇ ਆ ਖੜੇ ਆ ਆਪੂ ਖੜੇ ਆ ਨੌਜਵਾਨੋ ਜੇ 80-80 ਸਾਲ ਦੇ ਬਾਪੂ ਸਾਡੇ ਸਾਡੀਆਂ ਮਾਈਆਂ ਫਾਇਰ ਕਾ ਜਨਨਵਾਸ ਚੱਲ ਪਿਆ ਨੇ ਪਰਫੇ ਨੇ ਘਰਾਂ ਨੂੰ ਨਿਕਲਦੇ ਨੇ ਤੇ ਸਾਡਾ ਵੀ ਫਰਜ਼ ਬਣਦਾ ਵੈ ਛੱਡੋ ਜਾਇਗਾ ਤਾਹੇ ਮਾਰੂਪਰੇ ਜੈਨਾ ਜੀ ਆਇਆਂ ਨੂੰ ਕਰਾਂ। ਸੋਨੇ ਜੀ ਜਿੰਦਾਬਾਦ। ਸਤਿ ਸ਼੍ਰੀ ਅਕਾਲ। ਬਟਾ ਜੀ ਜਿੰਦਾਬਾਦ। ਜਿੰਦਾਬਾਦ। ਸੱਜੇ ਜਾਨਾ ਜਿੰਦਾਬਾਦ। ਸਤਿ ਸ਼੍ਰੀ ਅਕਾਲ ਜਿੰਦਾਬਾਦ। ਤੇ ਨੌਜਵਾਨਾਂ ਨੂੰ ਬੇਨਤੀ ਆ ਗੁਰਪ੍ਰੀਤ ਸਿੰਘ ਦੇ ਬਾਣਸੋ ਆਦੂ ਵੀ ਇਹ ਹੋਂ ਤੋਂ ਦੇ ਚਰਨਾ ਚ ਬੇਨਤੀ ਆ ਵੀ ਆਪਾਂ ਨੂੰ ਪੰਜਾਬ ਲਈ ਲੜ ਲਈ ਹਰ ਟਾਈਮ ਤਿਆਰ ਰਹਿਣਾ ਚਾਹੀਦਾ ਜਦੋਂ ਤੁਸੀਂ ਦੇਖੋ ਅੱਜ ਵੀ ਅਸੀਂ ਬਾਹਰ ਆਏ ਆ ਤੇ ਅੱਜ ਵੀ ਸਾਡਾ ਜਿਹੜਾ ਮਨੁੱਖਾਰ ਵੀ ਹੈ ਰੱਖਾ ਬਾਈ ਕਹਿੰਦਾ ਮੈਂ ਰੱਖੇ ਬਾਈ ਨਾਲ ਗੱਲਬਾਤ ਕਰੀਏ ਸੜਕ ਤੇ ਆਏ ਆ ਬਣਾ ਤਰਾਂ ਦੀ ਸਾਡੇ ਤੁਰੇ ਜਾਂਦੇ ਨਹੀਂ ਆ ਨੌਜਵਾਨਾਂ ਨੂੰ ਬੇਨਤੀ ਆ ਵੀ ਆ ਜੋ ਨੂੰ ਬਣ ਕੇ ਨੌਜਵਾਨਾਂ ਤੋਂ ਡੇ ਕਰਕੇ ਜਿਹੜਾ ਬਾਪੂਆਂ ਦੇ ਨਾਲ ਜਿਹੜਾ ਜੋਸ਼ ਵਧਣਾ ਤੁਸੀਂ ਜਦੋਂ ਆਗੇ ਆਪਾਂ ਸਾਰੇ ਮੋਰਚੇ ਫਤਿਹ ਕਰਨੇ ਕੋਈ ਸਰਕਾਰਾਂ ਤੋਂ ਡਰਨ ਤੋਂ ਬਚਾਉਣ ਦੀ ਲੋੜ ਨਹੀਂ ਇਹ ਬਾਪੂਆਂ ਦੀ ਲੜਾਈ ਨਹੀਂ ਬਾਪੂ ਸਾਡੀ ਗਾਲ ਅੜੰਗਾਂ ਨਾਲ ਲੜ ਰਹਿਣਗੇ ਆਜੋ ਆਪ ਕੋ ਆਪਣੇ ਹੱਕਾਂ ਲਈ ਲਈ ਆਜੋ ਜਿਵੇਂ ਪਹਿਲਾ ਬਾਰਡਰ ਤੇ ਡੇਰੇ ਸੀਗੇ ਪਹਿਲਾਂ ਜਦ ਆਪਾਂ ਪੱਟੇ ਸੀਗੇ ਗਾੜੀ ਗੜ ਹੋਣਗੇ ਪੱਟੇ ਨੂੰ ਪਿਆਰ ਆ ਜਿਹੜਾ ਆਜੋ ਦਿੱਲੀ ਫਟੇ ਕਰਕੇ ਮੋੜਾਂਗੇ ਪਹਿਲਾ ਬੜੇ ਬਾਰੀ ਜਿੱਤੀ ਆ ਜਿਹੜਾ ਰਹਿੰਗੇ ਸਾਡੀਆਂ ਮੰਜਾਂ ਨੇ ਉਹ ਆਪਾਂ ਮਣਵਾ ਕੇ ਆਈਏ ਨਹੀਂ ਤਾਂ ਉਹਨੂੰ ਪਤਾ ਕਿ ਆਪਣਾ ਜਿਹੜਾ ਪੰਜਾਬ ਆ ਇਹਨਾਂ ਨੇ ਖਤਮ ਕਰ ਦੇਣਾ ਇਹ ਕੁਦੀ ਮੰਗਾਂ ਨਹੀਂ ਗੇ ਸਾਡੀ ਖੇਤੀ ਬਚ ਰਹੀ ਸਾਡੀਆਂ ਜ਼ਮੀਨਾਂ ਬਚ ਰਹਿਣਗੀਆਂ ਸਾਡਾ ਕਿੱਤਾ ਬਚ ਰੂਗਾ ਇਹ ਬਾਪੂ ਜੀ ਦੇ ਲਈ ਲੜ ਰਹੇ ਨਾ ਨੌਜਵਾਨਾਂ ਨੇ ਕੁਝ ਦੇਖਿਆ ਨਾ ਮੈਂ ਤਾਂ ਨਰਾਜ਼ ਜੀ ਪਾਈ ਜਾਂਦੀ ਐ ਅਸਲ ਦੇ ਵਿੱਚ ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ ਆਪਾਂ ਆਜੋ ਸਾਰੇ ਬੈਰੀਕੇਟ ਤੋੜਾਂਗੇ ਸਾਰੇ ਭੰਨਾਂਗੇ ਬਾਪੂਆਂ ਦੇ ਨਾਲ ਆ ਜਿੰਨੇ ਜਿੰਨੇ ਬਾਪੂ ਕਹਿਣਗੇ ਓਵੇਂ ਹੋਏ ਆਪਾਂ ਜਿਹੜੇ ਮੋਰਚੇ ਫਤਿਹ ਕਰਾਂਗੇ ਨੌਜਵਾਨੋ ਘਰੇ ਨਾ ਬੈਠਿਓ ਆਜੋ ਦਵਾਈ ਬੁੱਤੀ ਮੈਂ ਵੀ ਡੈਲੀ ਪੂਰੇ ਕਾਇਮ ਆ ਬਾਈ ਵੀ ਕਾਇਮ ਆ ਅਜਲਾਲਾਬਾਦ ਤੋਂ ਫਤਿਹ ਆ ਰਹੇ ਨੇ ਤੇ ਬਾਟਰੇਰੀ ਤੋਂ ਲੈ ਕੇ ਫੇਨੇਗੇ ਤੇ ਪਾਪਾ ਜਿਹੜੇ ਆਪਣਾ ਜ਼ਮੀਨਾਂ ਨੂੰ ਆਪਣੇ ਪੰਜਾਬ ਨੂੰ ਬਚਾਉਣ ਲਈ ਲੜੀਏ ਤੇ ਪੰਜਾਬ ਨੇ ਪਹਿਲਾਂ ਹੀ ਬੜੀਆਂ ਲੜਾਈਆਂ ਲੜੀਆਂ ਨੇ ਜਿਹਨੂੰ ਦੱਸ ਦਈਏ ਜਿਹੜੇ ਸਰਕਾਰਾਂ ਨੂੰ ਦੱਸ ਦਈਏ ਕਿ ਪੰਜਾਬ ਦੇ ਲੋਕਾਂ ਨੂੰ ਇਹ ਮਾਰੂਦ ਹਮੇਸ਼ਾ ਲੜਾਈ ਕਰਨਾ ਪਿਆ ਪੰਜਾਬ ਦਾ ਛੋਟਾ ਭਰਾ ਹਰਿਆਣਾ ਸਾਡਾ ਸਵਾਗਤ ਕਰਨ ਲਈ ਪਪਾ ਭਾਰਾ ਵੀ ਆ ਜਾਓ ਤੁਹਾਡੇ ਮੂਹਰੇ ਹੋ ਕੇ ਜਿਹੇ ਪਹਿਲਾਂ ਆਪਣੇ ਮੂਹਰੇ ਲੱਗਿਆ ਸੀ ਐਸ ਵਾਰੀ ਫੇਰ ਤਿਆਰ ਆ ਤੁਹਾਨੂੰ ਇੱਕ ਗੱਲ ਹੋ ਬਾਦ ਵਿੱਚ ਸਾਰਾ ਗੱਲ ਮੰਨ ਲਿਓ ਗੱਲ ਸਾਰੇ ਸਟੇਟ ਦਾ ਸਾਰਜ ਇਸ ਦਾ ਸਾਰੇ ਆਈਟੀ ਸੈਨ ਦਾ ਸਾਰੇ ਇਹ ਸਰਕਾਰ ਦੇ ਹੱਥ ਓਕੇ ਨੇ ਖੰਦਾ ਜੋਰ ਲੱਗਿਆ ਪਿਆ ਟ੍ਰਾਫਿਕ ਬੰਦ ਹੋਇਆ ਜਾ ਰਿਹਾ ਮਾਹੌਲ ਬਦਲਿਆ ਜਾ ਰਿਹਾ ਪ੍ਰਦਾਨ ਘੜਿਆ ਜਾ ਰਿਹਾ ਇਹ ਤਾਂ ਜੀ ਫੇਲੇ ਚੰਦ ਪੇ ਜੀ ਇਹਨਾਂ ਕੋਲ ਫੰਡ ਮੁੱਕ ਕੇ ਜੀ ਇਹ ਪਹਿਲਾਂ ਕਿਉਂ ਨਹੀਂ ਆਏ ਜੀ ਪਹਿਲਾਂ ਕਿਉਂ ਆ ਗਏ ਜੀ ਇਹ ਸਾਰੀਆਂ ਗੰਧਾਂ ਬਜ ਪਲਾਨਾਂ ਜਿਹਨੂੰ ਬਦਲਾਲ ਮੀਡੀਆ ਬਰੋਚਾਇਆ ਜਾ ਰਿਹਾ ਉਸੇ ਕਾਰਨ ਹੱਥੋਂ ਦੇ ਬੰਦੇ ਭਾਰੇ ਟੱਕੂ ਦੇ ਕਰਦੇ ਨੇ ਉਹਨਾਂ ਕੋਲ ਪਲਾਨ ਚੱਲ ਗਿਆ ਉਸੇ ਗੱਲ ਤੇ ਮੇਰਾ ਵੀ ਆਪਣਾ ਹੋਣਾ ਬਹੁਤ ਕਹਾਣੀਆਂ ਕਣੀਆਂ ਜਾਣਗੀਆਂ ਆਪਣਿਆਂ ਦਾ ਜੋਰ ਲੱਗਿਆ ਪਿਆ ਜਿਹੜੇ ਆਪਣੇ ਕਹਿੰਦੇ ਸੀ ਪੰਜਾਬ ਦੇ ਦਰਦੀ ਆ ਉਹਨਾਂ ਦਾ ਇੰਨਾ ਜੋਰ ਲੱਗਿਆ ਪਿਆ ਲੱਤਾਂ ਖਿੱਟਣ ਤੇ ਜ਼ਿੰਦਗੀ ਕਰਨ ਚੱਲ ਪਈ ਜੀ ਹੋਰ ਤਾਂ ਜਾਣ ਨਹੀਂ ਕਿਸੇ ਨੇ ਜੀ ਭਾਈ ਮੈਂ ਗੱਲ ਹੋਰ ਖਾਸ ਜਾਣ ਦੇ ਅੱਥਰੂ ਨਿਊ ਵਰਲਡ ਆਰਡਰ ਬਾਰੇ ਪੜ ਲਿਓ ਨਿਊ ਵਰਲਡ ਆਰਡਰ ਐਸਾ ਖਤਰਨਾਕ ਬਦਲਦੇ ਕਾਨੂੰਨ ਲੈ ਕੇ ਆ ਰਹੇ ਆ ਐਸੀ ਖਤਰਨਾਕ ਨੀਤੀ ਲੈ ਕੇ ਆ ਰਹੀ ਆ ਤੁਹਾਡੀ ਬੋਲੀ ਤੁਹਾਡੇ ਪਾਣੀ ਤੁਹਾਡੇ ਇਤਿਹਾਸ ਤੁਹਾਡੀ ਟਾਕੀ ਤੁਹਾਡੀ ਸਿੱਖਿਆ ਤੱਕ ਵੀ ਤੁਹਾਡੇ ਪਿੰਡੇ ਦੀ ਰਹਿਤ ਨਾਲ ਮੇਰੀ ਗੱਲ ਯਾਦ ਰੱਖੋ ਮਲਿਆ ਮੇਟ ਕਰ ਦੇਣ ਜਦੋਂ ਇਹ ਨਾਮ ਬਣਦੇ ਇੱਕ ਵਾਰੀ ਨਿਊਗਾ ਡਾਡ ਕੀ ਹੈ ਉਹ ਸੰਸਾਰ ਦੀਆਂ ਨੀਤੀਆਂ ਤੁਹਾਡੇ ਲਾਗੂ ਕਰਨੀਆਂ ਤੁਹਾਡੇ ਖਾਣ ਪੀਣ ਪਹਿਨਣ ਤੋਂ ਲੈ ਕੇ ਤੁਹਾਡੇ ਸਾਹ ਲੈਣ ਤੱਕ ਵੀ ਇਹ ਤੈਅ ਕਰਨਗੇ ਕਿ ਕਿਹੜਾ ਬੰਦਾ ਕਿੱਲੇ ਸਾਹ ਲੂ ਕਿਹੜਾ ਬੰਦਾ ਨਾਲ ਲੂ ਬਈ ਇਹ ਦੀ ਗੱਲ ਗਲਤ ਹੈ ਠੀਕ ਹੈ ਵੀ ਛੋਟੀ ਗੱਲ ਹੈ ਜਿਹੜਾ ਮੋਦੀ ਕਹਿੰਦਾ ਹੈ ਇਹ ਮੋਦੀ ਕਹਿੰਦਾ ਕਿ 24 ਦਾ ਅਗਰਾ ਸੈਸ਼ਨ ਹੈ ਵੱਡੇ ਫੈਸਲੇ ਲੈਣ ਦਾ ਸੈਸ਼ਨ ਹੈ ਪਰ ਨਹੀਂ ਮੇਰੇ ਤੇ ਮੁੱਢੀ ਡੋਟਿਆ ਵੱਡੇ ਫੈਸਲੇ ਸਮਝੋ ਕਿਹੜਾ ਫੈਸਲੇ ਲੈਣਗੇ ਇਹ ਤੁਹਾਨੂੰ ਮਾਰਨਾ ਦੱਬਣਾ ਕੁਚਲਣਾ ਮੇਰਾ ਵੀ ਹੱਥ ਬੰਨ੍ਹ ਕੇ ਦੇਖਿਓ ਭਰਾ ਮੇਰੋ ਉੱਠ ਖੜੋ ਖੜੋ ਆਪਣੇ ਬਾਪੂਆਂ ਨਾਲ ਖੜੋ ਆਪਣੇ ਭਰਾਵਾਂ ਦੇ ਨਾਲ ਨੌਜਵਾਨੋ ਉੱਠ ਕੇ ਮੇਰਾ ਭਰਾ ਉਹ ਪੱਤਨੀਵਾਰ ਨੂੰ ਚਾਲੇ ਪਾਗੇ ਦਸਕੇ ਦਿਲ ਨੂੰ ਲਾ ਰੋਕਾਂ ਆਉਂਦੇ ਆ ਯੋਦੇ ਤੇ ਯੋਦੇ ਇਹ ਯੋਦੇ ਕਦੇ ਵੱਡੇ-ਵੱਡੇ ਅਰਥ ਦਰਿਆ ਨਹੀਂ ਰੋਕ ਸਕਦੇ ਇਹ ਜਦੋਂ ਖੇਲ ਪੈਂਦੇ ਨੇ ਨਾ ਮੈਦਾਨ ਦੇ ਵਿੱਚ ਤੇ ਫੇਰ ਰੋਕਾ ਟੋਕਾ ਤੇ ਚਾਹੇ ਜਿਹੜੇ ਮਰਜ਼ੀ ਤੁਸੀਂ ਅੱਗੇ ਦਰਿਆਵ ਚਲਦੇ ਹੋਣ ਅੱਗ ਦੇ ਦਰਿਆ ਹੋਣ ਤੇ ਚਾਹੇ ਪਾਣੀ ਦੇ ਹੋਣ ਫਿਰੇ ਚੀਰ ਕੇ ਆਉਂਦੇ ਆ ਬਾਈ ਇਹ ਪਾਰ ਕਰਕੇ ਆਉਂਦੇ ਆ ਆਉਣਗੇ ਜ਼ਿੰਦਗੀ ਆ ਰਹੇ ਆ ਪਿਆਰ ਰਹੀ ਜਦੋਂ ਤੱਕੜੇ ਹੋ ਜਾ ਹੁਣ ਬੋਲੇ ਇਸੋ ਨਿਹਾਲ ਸੋਹਣਿਆ ਨਿਆਰ ਬੱਦ ਕੰਡੂ ਦਿੱਲੀ ਦੇ ਸ਼ੰਭੂ ਖਨੌਰੀ ਵਾਲੇ ਬਾਰਡਰ ਉੱਤੇ ਵਾਜ ਦੇ ਖਾਲਸਾ ਬਲਜੀਤ ਸਿੰਘ